ਉਹ ਸਾਡੇ ਜਲੰਧਰ 'ਚ ਇੱਕ ਨਾ ਫੈਕਟਰੀ 'ਚ ਕੋਈ ਹਾਦਸਾ ਹੋ ਗਿਆ ਸੀ, ਫੈਕਟਰੀ ਗਿਰ ਗਈ ਸੀ ਕੋਈ, ਅਤੇ ਉਹਦੀ ਅਸੀਂ ਨਿਊਜ਼ ਕਵਰ ਕਰਨ ਗਏ।
ਹਾਂ, ਮਲਬੇ ਥੱਲੇ ਕਾਫੀ ਮਜ਼ਦੂਰ ਆ ਗਏ ਸੀਗੇ।
ਹਾਂ, ਕਾਫੀ ਉੱਥੇ।
ਜਲੰਧਰ ਵਾਲਿਆਂ ਨੂੰ ਪਤਾ ਹੋਊਗਾ ਵੀ ਕਿਹੜੀ ਫੈਕਟਰੀ।
ਹਾਂ, ਅਤੇ ਇਸ ਮੇਰੇ ਖਿਆਲ 13 ਦੀ ਗੱਲ ਹੈ, 2013 ਕੇ 12-13 ਦੀ ਗੱਲ ਹੈ।
ਅੱਛਾ ਜੀ। 12-13 ਦੇ ਆਸ-ਪਾਸ ਦੀ ਗੱਲ, ਹਾਂਜੀ।
ਹਾਂ, ਅਤੇ ਉਦੋਂ ਨਾ ਉਹਦੇ ਥੱਲੇ ਮਜ਼ਦੂਰ ਆ ਗਏ, ਅਤੇ ਜਿੱਦਾਂ ਹੀ ਕੋਈ ਮਜ਼ਦੂਰ ਜਿੰਦਾ ਨਿਕਲਦਾ ਸੀ ਨਾ, ਉਹ ਫਟਾਫਟ ਜੀ ਜਰਨਲਿਸਟ ਉਹਦੀ ਸ਼ੂਟ ਕਰਨ, ਸ਼ਾਟ ਕਰਨ ਜਾਂਦੇ।
ਹੂੰ
ਮੈਂ ਵੀ ਸ਼ਾਟ ਕਰਨ ਗਿਆ, ਕੈਮਰਾ ਮੇਰੇ ਹੱਥ 'ਚ ਸੀ, ਮੈਂ ਫਟਾਫਟ ਗਿਆ, ਸ਼ੂਟ ਕਰਕੇ ਵਾਪਸ ਆ ਰਿਹਾ ਸੀ। ਮੇਰੇ ਨਾਲ ਇੱਕ ਹੋਰ ਸਾਥੀ ਸੀਗਾ।
ਹੂੰ
ਅਤੇ ਅਸੀਂ ਨਾ ਮਤਲਬ ਉੱਥੇ ਹੁਣ ਇੰਡਸਟਰੀਅਲ ਏਰੀਆ ਸੀ, ਉੱਥੇ ਜਿੱਥੇ ਜਗ੍ਹਾ ਮਿਲਦੀ ਬਹਿ ਜਾਂਦੇ ਜਰਨਲਿਸਟ, ਹੈ ਨਾ।
ਹੂੰ ਹੂੰ
ਉੱਥੇ ਇਹ ਤਾਂ ਹੈ ਨਹੀਂ ਸੀ ਕਿ ਪ੍ਰੋਪਰ ਕੋਈ ਅਰੇਂਜਮੈਂਟ ਸੀ, ਇੱਕਦਮ ਹਾਦਸਾ ਹੋਇਆ, ਰਾਤੀ ਸਵੇਰੇ ਤੁਸੀਂ ਪਹੁੰਚ ਗਏ, ਹੈ ਨਾ।
ਹੂੰ
ਅਤੇ ਮੈਂ ਵੀ ਉਹ ਗਰਿੱਲ ਜਿਹੀ ਲੱਗੀ ਸੀ, ਗਰਿੱਲ ਦੇ ਅੰਦਰ ਘਾਹ ਸੀ, ਅਸੀਂ ਉਹ ਘਾਹ 'ਤੇ ਬੈਠੇ ਹੋਏ ਸੀ।
ਹੂੰ
ਉਹ ਗਰਿੱਲ ਕ੍ਰੋਸ ਕਰਕੇ ਅਸੀਂ ਸ਼ੂਟ ਕਰਨ ਗਏ ਹਾਂ।
ਹੂੰ
ਵਾਪਸ ਆਉਂਦੇ ਟਾਈਮ ਪਤਾ ਨਹੀਂ ਮੇਰੇ ਹੱਥ 'ਚ ਕੈਮਰਾ ਸੀ ਕਿ ਕੁਛ ਇੱਦਾਂ ਦਾ ਅਜੀਬ ਜਿਹਾ ਸੀ, ਮੇਰੀ ਗ੍ਰਿਪ ਜਿਹੀ ਬਣੀ ਨਹੀਂ ਪ੍ਰੋਪਰ, ਗਰਿੱਲ ਟੱਪਣ ਲੱਗਿਆ।
ਹੂੰ।
ਗਰਿੱਲ ਤਿੱਖੀ ਸੀਗੀ, ਉਹ ਸਾਰੀ ਮੇਰੇ ਇੱਦਾਂ ਹੱਥ ਦੇ ਅੰਦਰ ਉਹ ਵੜ ਗਈ ਅਤੇ ਉਹ ਫਿਰ ਸਾਰਾ ਬਲੱਡ ਬਾਹਰ ਆਇਆ, ਬਹੁਤ ਜ਼ਿਆਦਾ ਮਤਲਬ ਬਲੱਡ।
ਓ ਹੋ ਹੋ ਹੋ, ਬਹੁਤ ਦਰਦ ਹੋਇਆ ਹੋਣਾ।
ਹਾਂ, ਫਿਰ ਮੈਨੂੰ ਫਟਾਫਟ ਉਹ ਸਾਥੀ ਨੇ ਮੇਰਾ ਹੱਥ ਸਗੋਂ ਗਰਿੱਲ 'ਚੋਂ ਬਾਹਰ ਕੱਢਿਆ, ਮੇਰੇ ਕੋਲ ਤਾਂ ਨਿਕਲ ਹੀ ਨਹੀਂ ਸੀ ਰਿਹਾ।
ਹੂੰ।
ਅਤੇ ਉਹ ਫਿਰ ਮਤਲਬ ਮੈਂ ਥੋੜ੍ਹੀ ਦੇਰ 'ਤੇ ਘਾਹ 'ਤੇ ਹੀ ਲੇਟ ਗਿਆ। ਫਿਰ ਉੱਥੇ ਐਂਬੂਲੈਂਸ ਤਾਂ ਚਲੋ ਓਬਵੀਅਸਲੀ ਸੀਗੀ ਉੱਥੇ, ਕਿਉਂਕਿ ਹਾਦਸਾ ਹੋਇਆ, ਅਤੇ ਮੈਨੂੰ ਫਟਾਫਟ ਐਂਬੂਲੈਂਸ 'ਚ ਲੈ ਗਏ ਅਤੇ ਉੱਥੇ ਮੇਰੀ ਏਡ ਵਗੈਰਾ ਕੀਤੀ ਅਤੇ ਮੈਨੂੰ ਘਰੇ ਭੇਜਤਾ, ਕਹਿੰਦੇ ਤੂੰ ਜਾ ਘਰੇ, ਕੋਈ ਗੱਲ ਨਹੀਂ। ਅਤੇ ਸਵੇਰੇ ਅਖਬਾਰ 'ਚ ਮੇਰੀ ਫੋਟੋ ਆਈ ਕਿ ਜਲੰਧਰ ਦੇ ਇੱਕ ਪੱਤਰਕਾਰ ਦੇ ਫੈਕਟਰੀ ਦੀ ਕਵਰ ਕਰਦੇ ਹਾਦਸਾ ਹੋਇਆ, ਅਤੇ ਉਹਦੇ 'ਚ ਮੈਂ ਐਂਬੂਲੈਂਸ 'ਚ ਅੰਦਰ ਲੰਮੇ ਪਿਆ ਹੋਇਆ,
ਹਾਦਸੇ ਨੂੰ ਕਵਰ ਕਰਨ ਗਿਆ ਪੱਤਰਕਾਰ ਹਾਦਸੇ ਦਾ ਸ਼ਿਕਾਰ।
ਹਾਦਸੇ ਦਾ ਸ਼ਿਕਾਰ ਹੋ ਗਿਆ। ਮਤਲਬ ਮੈਂ ਅੰਦਰ ਲੰਮੇ ਪਿਆ ਹੋਇਆ।
ਮਤਲਬ ਦੇਖ ਲਓ, ਅਸੀਂ ਇੰਨੇ ਦੁੱਖਾਂ ਨੂੰ ਵੀ ਹੱਸ ਕੇ ਦੱਸਦੇ ਹਾਂ, ਪੱਤਰਕਾਰਾਂ ਨੂੰ ਸਰ ਬਹੁਤ ਔਂਕੜਾਂ ਆਉਂਦੀਆਂ ਹਨਾ।
ਹਾਂ ਹਾਂ।
ਜਦੋਂ DVC ਵਾਲੇ ਕੈਮਰੇ ਹੁੰਦੇ ਸੀਗੇ ਸਰ, ਇੱਕ ਵਾਰੀ ਕੋਈ ਇੰਟਰਵਿਊ ਸ਼ੂਟ ਕਰ ਲਈ, ਕਿਤੇ ਕੈਪਚਰ ਨਹੀਂ ਕੀਤੀ, ਭੁਲੇਖੇ ਨਾਲ ਰਿਵਾਈਂਡ ਕਰਕੇ ਵਾਪਸ ਉਹਦੇ ਉੱਤੇ ਸ਼ੂਟ ਹੋ ਜਾਂਦੀ ਹੁੰਦੀ ਸੀ, ਉਹ ਵੀ ਬੜਾ ਪੰਗਾ ਹੁੰਦਾ ਸੀ, ਹਨਾ ਜੀ।
ਹੂੰ। ਹਾਂ, ਉਹ ਵੀ ਹੋਇਆ ਇੱਕ ਵਾਰੀ ਮੇਰੇ ਨਾਲ। ਉਹ ਉਦੋਂ ਦੇਖੋ ਚੈਲੰਜਿਸ ਹੈ ਨਾ, ਹੁਣ ਅੱਜ ਦੇ ਟਾਈਮ 'ਤੇ ਹੋਰ ਚੈਲੰਜਿਸ, ਅੱਜ ਦੇ ਟਾਈਮ 'ਤੇ ਡਰ ਹੁੰਦਾ ਕਿ ਕਿਤੇ ਕਾਰਡ ਨਾ ਕਰਪਟ ਹੋ ਜੇ, ਹੈ ਨਾ।
ਹਾਂ ਹਾਂ, ਕਾਰਡ ਨਾ ਕਰਪਟ ਹੋਏ, ਡਾਟਾ ਸੇਫ ਰਵੇ।
ਹਾਂ, ਉਦੋਂ ਕੀ ਹੁੰਦਾ ਸੀ ਕਿ ਆਪਾਂ ਜਿਹੜੀ ਉਹ DVC ਉਹਨੂੰ ਕੈਪਚਰ ਕਰ ਲਈਏ ਨਾਲ ਦੇ ਨਾਲ।
ਹੂੰ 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 ਹੂੰ
ਉਹ ਹੋਇਆ ਕਿ ਅਸੀਂ ਕੋਈ ਖਬਰ ਸ਼ੂਟ ਕੀਤੀ, ਜਿੰਨਾ ਕੋਲ ਮੈਂ ਕੰਮ ਕਰਦਾ ਉਹਨਾਂ ਨੇ ਕੋਈ ਖਬਰ ਸ਼ੂਟ ਕੀਤੀ, ਨਾਲ ਹੀ ਮੈਨੂੰ ਕੈਮਰਾ ਫੜਾ ਤਾ, ਕਹਿੰਦੇ ਜਾ ਉਹ ਫਲਾਣੀ ਜਗ੍ਹਾ ਵੀ ਇੱਕ ਖਬਰ ਹੈਗੀ, ਜਾ ਕੇ ਸ਼ੂਟ ਕਰ ਆ।
ਹੂੰ ਹੂੰ
ਮੈਂ ਫਟਾਫਟ ਗਿਆ, ਸ਼ੂਟ ਕਰਦੇ ਕਰਦੇ ਕੈਸਟ ਖਤਮ ਹੋ ਗਈ।
ਹੂੰ
ਹੁਣ ਉਦੋਂ ਸਾਨੂੰ ਤਾਂ ਇਹੀ ਪਤਾ ਸੀ ਕਿ ਜੇ ਕੈਸਟ ਖਤਮ ਹੋਈ ਤਾਂ ਦੁਬਾਰਾ ਰਿਵਾਈਂਡ ਕਰਕੇ ਸ਼ੁਰੂ ਤੋਂ ਚਲਾ ਦਿਓ, ਠੀਕ ਹੈ ਨਾ।
ਹੂੰ
ਹੁਣ ਮੈਂ ਰਿਵਾਈਂਡ ਕਰਤੀ,
ਹੂੰ
ਹੁਣ ਉੱਧਰ ਕਾਹਲੀ ਪੈ ਗਈ ਕਿਉਂਕਿ ਵੱਡੀ ਪਰਸਨੈਲਿਟੀ ਸੀ ਜਿਹਦਾ ਇੰਟਰਵਿਊ ਕਰਨੀ ਸੀ। ਕਹਿੰਦੇ ਰੈਡੀ ਹੈ, ਰੈਡੀ ਹੈ, ਫਟਾਫਟ ਕਰੋ ਸ਼ੂਟ। ਮੈਂ ਜਿੱਥੇ ਤੱਕ ਰਿਵਾਈਂਡ ਹੋਈ, ਮੈਂ ਰਿਵਾਈਂਡ ਕੱਟ ਕੇ ਆਪਣੇ ਵੱਲੋਂ ਮੈਂ ਕਾਫੀ ਕਰਤੀ ਰਿਵਾਈਂਡ ਕਿ ਚਲੋ ਖਬਰ ਨਾ ਜਾਵੇ, ਬਟ ਉਹ ਮੈਨੂੰ ਨਹੀਂ ਪਤਾ ਲੱਗਾ, ਮੈਂ ਫਟਾਫਟ ਰੋਲ ਕਰਤਾ ਕੈਮਰਾ, ਉਹ ਚੜ੍ਹ ਗਈ ਉਹਦੇ 'ਤੇ।
ਹੂੰ। ਉਹ ਕੈਸਟ ਚੜ੍ਹ ਗਈ। ਇਹ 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 ਚਲੋ ਜੇ ਤੁਹਾਡਾ ਮਤਲਬ ਕੈਮਰੇ ਨਾਲ ਨਹੀਂ ਵਾਹ ਹੈਗਾ, ਤੁਸੀਂ ਇਸ ਤਰੀਕੇ ਸਮਝੋ ਸਰ, ਉਹ ਗਾਣੇ ਵਾਲੀ ਕੈਸਟ ਆਉਂਦੀ ਹੁੰਦੀ ਸੀਗੀ, ਹੈ ਨਾ, ਉਹਨੂੰ ਰਿਵਾਈਂਡ ਕਰਕੇ ਅਗਲੇ ਪਿਛਲੇ ਪਾਸੇ ਗਾਣੇ ਅਲੱਗ-ਅਲੱਗ ਭਰੇ ਹੁੰਦੇ ਸੀਗੇ, ਹੈ ਨਾ, ਤੇ ਜੇ ਉਹਦੇ ਉੱਤੇ ਕੁਝ ਹੋਰ ਪਲੇ ਕਰ ਦੋ ਤੇ ਉਹ ਗਾਣਾ ਖਤਮ ਹੋ, ਉਹਦੇ ਤੇ ਦੂਜੀ ਰਿਕਾਰਡਿੰਗ ਹੋ ਜਾਂਦੀ ਤੇ ਪੁਰਾਣੀ ਮਤਲਬ ਖਤਮ ਹੋ ਜਾਂਦੀ ਹੁੰਦੀ ਸੀ।
ਹੂੰ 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 ਹਾਂ, ਉਹਦੇ ਉੱਤੇ ਹੀ ਦੂਜੀ ਰਿਕਾਰਡਿੰਗ ਵੀ ਹੋ ਜਾਂਦੀ ਹੁੰਦੀ ਹੋ ਜਾਂਦੀ ਸੀ, ਖਤਮ ਹੋ ਜਾਂਦੀ ਸੀ।
ਮਤਲਬ ਤੁਸੀਂ ਇਸ ਤਰੀਕੇ ਸਮਝ ਸਕਦੇ ਹੋ ਸਰ।
ਹਾਂ, ਪੁਰਾਣੀ ਖਤਮ ਹੋ ਜਾਂਦੀ ਸੀ ਅਤੇ ਉਹਦਾ ਕੋਈ ਹੱਲ ਨਹੀਂ ਹੈ ਫਿਰ ਕਿ ਤੁਸੀਂ।
ਕੋਈ ਹੱਲ ਨਹੀਂ ਸਰ, ਕੋਈ ਹੱਲ।
ਹਾਂ, ਅਤੇ ਉਹ ਜਦੋਂ ਮੈਂ ਵਾਪਸ ਲੈ ਕੇ ਆਇਆ ਕੈਸੇਟ ਅਤੇ ਭਾਈ ਨੇ ਜਦੋਂ ਪਲੇਅ ਕੀਤੀ, ਕਹਿੰਦੇ ਯਾਰ ਜਿਹੜੀ ਮੈਂ ਖਬਰ ਸ਼ੂਟ ਕੀਤੀ ਉਹ ਕਿੱਥੇ ਹੈ? ਮੈਂ
ਜਦੋਂ DVC ਵਾਲੇ ਕੈਮਰੇ ਹੁੰਦੇ ਸੀਗੇ ਸਰ, ਇੱਕ ਵਾਰੀ ਕੋਈ ਇੰਟਰਵਿਊ ਸ਼ੂਟ ਕਰ ਲਈ, ਕਿਤੇ ਕੈਪਚਰ ਨਹੀਂ ਕੀਤੀ, ਭੁਲੇਖੇ ਨਾਲ ਰਿਵਾਈਂਡ ਕਰਕੇ ਵਾਪਸ ਉਹਦੇ ਉੱਤੇ ਸ਼ੂਟ ਹੋ ਜਾਂਦੀ ਹੁੰਦੀ ਸੀ, ਉਹ ਵੀ ਬੜਾ ਪੰਗਾ ਹੁੰਦਾ ਸੀ, ਹੈ ਨਾ ਜੀ?
ਹੂੰ। ਹਾਂ, ਉਹ ਵੀ ਹੋਇਆ ਇੱਕ ਵਾਰੀ ਮੇਰੇ ਨਾਲ। ਉਹ ਉਦੋਂ ਦੇਖੋ ਚੈਲੰਜਿਸ ਹੈ ਨਾ, ਹੁਣ ਅੱਜ ਦੇ ਟਾਈਮ 'ਤੇ ਹੋਰ ਚੈਲੰਜਿਸ, ਅੱਜ ਦੇ ਟਾਈਮ 'ਤੇ ਡਰ ਹੁੰਦਾ ਕਿ ਕਿਤੇ ਕਾਰਡ ਨਾ ਕਰਪਟ ਹੋ ਜੇ, ਹੈ ਨਾ।
ਹਾਂ ਹਾਂ, ਕਾਰਡ ਨਾ ਕਰਪਟ ਹੋਏ, ਡਾਟਾ ਸੇਫ ਰਵੇ।
ਹਾਂ, ਉਦੋਂ ਕੀ ਹੁੰਦਾ ਸੀ ਕਿ ਆਪਾਂ ਜਿਹੜੀ ਉਹ DVC ਉਹਨੂੰ ਕੈਪਚਰ ਕਰ ਲਈਏ ਨਾਲ ਦੇ ਨਾਲ।
ਹੂੰ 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 ਹੂੰ
ਉਹ ਹੋਇਆ ਕਿ ਅਸੀਂ ਕੋਈ ਖਬਰ ਸ਼ੂਟ ਕੀਤੀ, ਜਿੰਨਾ ਕੋਲ ਮੈਂ ਕੰਮ ਕਰਦਾ ਉਹਨਾਂ ਨੇ ਕੋਈ ਖਬਰ ਸ਼ੂਟ ਕੀਤੀ, ਨਾਲ ਹੀ ਮੈਨੂੰ ਕੈਮਰਾ ਫੜਾ ਤਾ, ਕਹਿੰਦੇ ਜਾ ਉਹ ਫਲਾਣੀ ਜਗ੍ਹਾ ਵੀ ਇੱਕ ਖਬਰ ਹੈਗੀ, ਜਾ ਕੇ ਸ਼ੂਟ ਕਰ ਆ।
ਹੂੰ ਹੂੰ
ਮੈਂ ਫਟਾਫਟ ਗਿਆ, ਸ਼ੂਟ ਕਰਦੇ ਕਰਦੇ ਕੈਸੇਟ ਖਤਮ ਹੋ ਗਈ।
ਹੂੰ
ਹੁਣ ਉਦੋਂ ਸਾਨੂੰ ਤਾਂ ਇਹੀ ਪਤਾ ਸੀ ਕਿ ਜੇ ਕੈਸੇਟ ਖਤਮ ਹੋਈ ਤਾਂ ਦੁਬਾਰਾ ਰਿਵਾਈਂਡ ਕਰਕੇ ਸ਼ੁਰੂ ਤੋਂ ਚਲਾ ਦਿਓ, ਠੀਕ ਹੈ ਨਾ।
ਹੂੰ
ਹੁਣ ਮੈਂ ਰਿਵਾਈਂਡ ਕਰਤੀ,
ਹੂੰ
ਹੁਣ ਉੱਧਰ ਕਾਹਲੀ ਪੈ ਗਈ ਕਿਉਂਕਿ ਵੱਡੀ ਪਰਸਨੈਲਿਟੀ ਸੀ ਜਿਹਦਾ ਇੰਟਰਵਿਊ ਕਰਨੀ ਸੀ। ਕਹਿੰਦੇ ਰੈਡੀ ਹੈ, ਰੈਡੀ, ਫਟਾਫਟ ਕਰੋ ਸ਼ੂਟ। ਮੈਂ ਜਿੱਥੇ ਤੱਕ ਰਿਵਾਈਂਡ ਹੋਈ, ਮੈਂ ਰਿਵਾਈਂਡ ਕੱਟ ਕੇ ਆਪਣੇ ਵੱਲੋਂ ਮੈਂ ਕਾਫੀ ਕਰਤੀ ਰਿਵਾਈਂਡ ਕਿ ਚਲੋ ਖਬਰ ਨਾ ਜਾਵੇ, ਬਟ ਉਹ ਮੈਨੂੰ ਨਹੀਂ ਪਤਾ ਲੱਗਾ, ਮੈਂ ਫਟਾਫਟ ਰੋਲ ਕਰਤਾ ਕੈਮਰਾ, ਉਹ ਚੜ੍ਹ ਗਈ ਉਹਦੇ 'ਤੇ।
ਹੂੰ ਉਹ ਕੈਸਟ ਚੜ੍ਹ ਗਈ। ਇਹ ਚਲੋ ਜੇ ਤੁਹਾਡਾ ਮਤਲਬ ਕੈਮਰੇ ਨਾਲ ਨਹੀਂ ਵਾਹ ਹੈਗਾ, ਤੁਸੀਂ ਇਸ ਤਰੀਕੇ ਸਮਝੋ ਸਰ, ਉਹ ਗਾਣੇ ਵਾਲੀ ਕੈਸਟ ਆਉਂਦੀ ਹੁੰਦੀ ਸੀਗੀ, ਹੈ ਨਾ, ਉਹਨੂੰ ਰਿਵਾਈਂਡ ਕਰਕੇ ਅਗਲੇ ਪਿਛਲੇ ਪਾਸੇ ਗਾਣੇ ਅਲੱਗ-ਅਲੱਗ ਭਰੇ ਹੁੰਦੇ ਸੀਗੇ, ਹੈ ਨਾ, ਤੇ ਜੇ ਉਹਦੇ ਉੱਤੇ ਕੁਝ ਹੋਰ ਪਲੇ ਕਰ ਦੋ ਤੇ ਉਹ ਗਾਣਾ ਖਤਮ, ਉਹਦੇ ਤੇ ਦੂਜੀ ਰਿਕਾਰਡਿੰਗ ਹੋ ਜਾਂਦੀ ਤੇ ਪੁਰਾਣੀ ਮਤਲਬ ਖਤਮ ਹੋ ਜਾਂਦੀ ਹੁੰਦੀ ਸੀ।
ਹੂੰ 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 ਹਾਂ, ਉਹਦੇ ਉੱਤੇ ਹੀ ਦੂਜੀ ਰਿਕਾਰਡਿੰਗ ਵੀ ਹੋ ਜਾਂਦੀ ਹੁੰਦੀ ਹੋ ਜਾਂਦੀ ਸੀ, ਖਤਮ ਹੋ ਜਾਂਦੀ ਸੀ।
ਮਤਲਬ ਤੁਸੀਂ ਇਸ ਤਰੀਕੇ ਸਮਝ ਸਕਦੇ ਹੋ ਸਰ।
ਹਾਂ, ਪੁਰਾਣੀ ਖਤਮ ਹੋ ਜਾਂਦੀ ਸੀ ਅਤੇ ਉਹਦਾ ਕੋਈ ਹੱਲ ਨਹੀਂ ਹੈ ਫਿਰ ਕਿ ਤੁਸੀਂ।
ਕੋਈ ਹੱਲ ਨਹੀਂ ਸਰ, ਕੋਈ ਹੱਲ।
ਹਾਂ, ਅਤੇ ਉਹ ਜਦੋਂ ਮੈਂ ਵਾਪਸ ਲੈ ਕੇ ਆਇਆ ਕੈਸੇਟ ਅਤੇ ਭਾਈ ਨੇ ਜਦੋਂ ਪਲੇਅ ਕੀਤੀ, ਕਹਿੰਦੇ ਯਾਰ ਜਿਹੜੀ ਮੈਂ ਖਬਰ ਸ਼ੂਟ ਕੀਤੀ ਉਹ ਕਿੱਥੇ ਹੈ? ਮੈਂ ਕਿਹਾ ਭਾਜੀ ਇਹ ਵਿੱਚ ਹੀ ਹੋਣੀ ਹੈ। ਉਹ ਮੈਨੂੰ ਜੋ ਉਹਨਾਂ ਨੇ ਮਤਲਬ ਇੰਨੇ ਪਾਠ ਪੜ੍ਹਾਇਆ, ਸਹੀ ਗੱਲ ਹੈ, ਮਤਲਬ ਜੋ ਉਹਨਾਂ ਨੇ ਗੱਲਾਂ ਸੁਣਾਈਆਂ ਮੈਨੂੰ ਉਸ ਤੋਂ ਬਾਅਦ ਕਿ ਤੈਨੂੰ ਕੰਮ ਨਹੀਂ ਆਉਂਦਾ, ਇਹ ਨਹੀਂ ਆਉਂਦਾ, ਤੇਰਾ ਧਿਆਨ ਕਿੱਥੇ ਹੈ, ਇਹ ਉਹ।
ਜ਼ਿੰਦਗੀ ਦਾ ਪਾਠ ਪੜ੍ਹਾਇਆ। ਅੱਛਾ। ਹਾਂ।
ਹੁਣ ਆਪਾਂ ਤਾਂ ਆਪਣੇ ਵੱਲੋਂ ਹੋਰ ਢੰਗ ਨਾਲ ਕੀਤਾ, ਬਟ ਚਲੋ ਥੈਂਕਫੁਲੀ ਜਿਹੜੀ ਇੰਟਰਵਿਊ ਸੀ ਉਹ ਬਚ ਗਈ ਸੀ ਬੰਦੇ ਦੀ ਜਿਹਦਾ, ਹੈ ਨਾ।
ਹੂੰ। ਇੰਟਰਵਿਊ ਬਚ ਗਈ, ਤਾਂ ਕਰਕੇ ਥੋੜ੍ਹੀਆਂ ਘੱਟ ਗਾਲਾਂ ਪਈਆਂ।
ਉਹ ਫਿਰ ਘੱਟ ਗਾਲਾਂ ਪਈਆਂ, ਬਟ ਉਹਨਾਂ ਨੇ ਮਤਲਬ ਨਾਲ ਹੀ ਮੈਨੂੰ ਇੱਕ ਗੱਲ ਕਿਹਾ ਕਿ ਵੀ ਉਹਨਾਂ ਨੇ ਵੀ ਕਹਿੰਦੇ ਮੈਂ ਅੱਜ ਇੱਕ ਲੈਸਨ ਸਿੱਖਿਆ ਕਿ ਵੀ ਜੇ ਮੈਂ ਨਾਲ ਕਿਸੇ ਨੂੰ ਭੇਜ ਰਿਹਾ, ਨਾਲ ਇੱਕ ਅਲੱਗ ਕੈਸੇਟ ਨਾਲ ਭੇਜਾਂ।
ਹਾਂ
ਉਹਨਾਂ ਨੇ ਇਹ ਚੀਜ਼ ਕਹੀ, ਇਹ ਤਾਂ ਉਹਨਾਂ ਦੀ ਚਲੋ ਵਡੱਪਣ ਆ ਕਿ ਉਹਨਾਂ ਨੇ ਇਹ ਚੀਜ਼ ਸਿੱਖੀ।
ਸਰ, ਮਤਲਬ ਇਹ ਤਾਂ ਤੁਹਾਡੇ ਲਾਈਫ ਦੇ ਕਿੱਸੇ ਹੈ ਨਾ, ਇਹ ਵੀ ਆਪਾਂ ਗੱਲਾਂ ਕਰਾਂਗੇ। ਪ੍ਰੋਡਕਸ਼ਨ ਦੇ ਮੇਨ ਰੂਲ ਕੀ ਆ? ਜੇ ਕਿਸੇ ਨੇ ਕੋਈ ਵੀਡੀਓ ਬਣਾਉਣੀ ਆ, ਕੋਈ ਕ੍ਰੀਏਟਰ ਤੁਹਾਨੂੰ ਦੇਖ ਰਿਹਾ, ਲਾਈਟਿੰਗ ਦਾ ਰੂਲ ਕੀ, ਕੈਮਰੇ ਦਾ, ਤੁਹਾਡੇ ਹਿਸਾਬ ਨਾਲ ਪ੍ਰੋਡਕਸ਼ਨ ਦੇ ਜੇ ਆਪਾਂ ਰੂਲ ਗਿਣਨੇ ਹੋਣ ਕਿੰਨੇ ਨੇ?
ਪ੍ਰੋਡਕਸ਼ਨ ਦੇ ਤੇ ਯਾਰ ਕੋਈ ਮਤਲਬ ਮੇਰੇ ਹਿਸਾਬ ਨਾਲ ਜੇ ਆਪਾਂ ਰੂਲਸ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਤਾਂ ਇਹੀ ਰੂਲ ਹੈ ਕਿ ਵੀ ਤੁਸੀਂ ਪਹਿਲਾਂ ਸਾਰੀ ਟੀਮ ਨੂੰ ਇਕੱਠੇ ਬਿਠਾਓ, ਜੋ ਤੁਸੀਂ ਸੋਚਿਆ ਸ਼ੂਟ ਕਰਨ ਬਾਰੇ।
ਹੂੰ ਹੂੰ
ਤੁਹਾਡੀ ਟੀਮ ਦਾ ਜਿਹੜਾ ਜਿਹੜਾ ਮੈਂਬਰ ਹੈ, ਹੈ ਨਾ, ਉਹਨੂੰ ਬਿਠਾਓ ਅਤੇ ਆਪਣੀ ਸਾਰੀ ਡਾਇਰੈਕਸ਼ਨ ਹੈ ਜਿਹੜੀ ਤੁਸੀਂ ਜੋ ਸੋਚਿਆ ਹੋਇਆ ਜਾਂ ਜੋ ਤੁਸੀਂ ਪਲੈਨ ਕੀਤਾ, ਉਹ ਹਰ ਇੱਕ ਬੰਦੇ ਨੂੰ ਉਹਦੇ ਰੋਲਸ ਪ੍ਰੋਪਰ ਸਮਝਾਓ ਕਿ ਤੁਹਾਡਾ ਕੀ ਰੋਲ ਹੈ।
ਹੂੰ
ਜੇ ਐਕਟਰ ਨੂੰ ਉਹਦੇ ਐਕਟਰ ਦੇ ਰੋਲ ਹੈ ਨਾ, ਜੇ ਕੋਈ ਤੁਹਾਡੇ ਨਾਲ ਅਸਿਸਟੈਂਟ ਆ, ਉਹਨੂੰ ਅਸਿਸਟੈਂਟ ਦੱਸੋ ਤੇਰੀ ਕੀ ਡਿਊਟੀਜ਼ ਨੇ, ਤੂੰ ਇਹੀ ਚੀਜ਼ ਤੂੰ ਹੀ ਕਰਨੀ ਹੈ, ਠੀਕ ਹੈ ਨਾ।
ਹੂੰ ਹੂੰ
ਅਤੇ ਉਹਨੂੰ ਪੂਰੀ ਰਿਸਪੋਂਸੀਬਿਲਟੀ ਦਿਓ ਉਸ ਚੀਜ਼ ਦੀ, ਫਰੀਡਮ ਦਿਓ ਉਹਨੂੰ।
ਹੂੰ
ਉਸ ਤੋਂ ਬਾਅਦ ਜੇ ਕੋਈ ਪ੍ਰੋਡਕਸ਼ਨ ਕਰ ਰਿਹਾ ਤਾਂ ਉਹ ਪ੍ਰੋਡਕਸ਼ਨ ਵਾਲਾ ਪਾਰਟ ਉਹਨੂੰ ਦਿਓ ਬੰਦੇ ਨੂੰ, ਅਤੇ ਜੇ ਕੋਈ DOP ਕਰ ਰਿਹਾ ਤਾਂ ਉਹਦੀ DOP ਦੀ ਪੂਰੀ ਉਹਨੂੰ ਸਪੇਸ ਦਿਓ ਕਰਨ ਨੂੰ। ਹੁਣ ਗੁਰੂ ਨਾਨਕ ਜਹਾਜ਼ ਦੇ ਵਧੀਆ ਬਣਨ ਦੇ ਪਿੱਛੇ ਇਹ ਬਹੁਤ ਵੱਡਾ ਕਾਰਨ ਆ ਕਿ ਸਾਨੂੰ ਸਾਰਿਆਂ ਨੂੰ ਪੂਰੀ ਸਪੇਸ ਮਿਲੀ ਸੀਗੀ, ਅਸੀਂ ਕ੍ਰੀਏਟਿਵਲੀ ਚੀਜ਼ਾਂ ਕਰ ਸਕੀਏ।
ਹੂੰ
ਸਾਨੂੰ ਇੱਕ ਚੀਜ਼ ਦੱਸਤੀ ਗਈ ਕਿ ਅਸੀਂ ਇੱਦਾਂ ਕਰਨਾ ਆ, ਉਹਦੇ ਵਿੱਚ ਜਿਹੜੀ ਅਸੀਂ ਜੋ ਚੀਜ਼ਾਂ ਸਾਡੇ ਪਾਰਟ ਸੀਗਾ ਉਹਨੂੰ ਅਸੀਂ ਪੂਰਾ, ਸਾਨੂੰ ਉਹਨਾਂ ਨੇ ਪੂਰੀ ਸਪੇਸ ਦਿੱਤੀ ਕਿ ਜੇ ਬਾਈ ਚਾਂਸ ਮੈਂ ਅਸਿਸਟੈਂਟ ਡਾਇਰੈਕਟਰ ਦੇਖ ਰਿਹਾ, ਮੈਂ ਔਨ ਸੈੱਟ ਵੀ ਦੇਖ ਰਿਹਾ ਅਤੇ ਨਾਲ ਨਾਲ ਮੰਨ ਲਓ ਬਾਕੀ ਡਿਪਾਰਟਮੈਂਟਸ ਵੀ ਦੇਖ ਰਿਹਾ, ਅਤੇ ਉਹ ਸਾਰੀ ਚੀਜ਼ ਮਤਲਬ ਪੂਰੀ ਇੱਕ ਸਪੇਸ ਸੀਗੀ ਸਾਡੇ ਕੋਲ।
ਹੂੰ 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 ਜੀ।
ਅਤੇ ਬਹੁਤ ਵਾਰੀ ਇੱਦਾਂ ਹੋਇਆ ਵਾ ਕਿ ਕਈ ਡਿਸੀਜ਼ਨਸ ਸਾਨੂੰ ਲੈਣੇ ਪੈਂਦੇ ਸੀਗੇ ਸੈੱਟ 'ਤੇ।
ਮਤਲਬ ਡਾਇਰੈਕਸ਼ਨ ਦਾ ਪਹਿਲਾ ਰੂਲ ਆ ਕਿ ਤੁਸੀਂ ਆਪਣੀ ਪੂਰੀ ਟੀਮ ਨੂੰ ਉਹਦਾ ਮਾਈਂਡ ਰੈਡੀ ਕਰੋ ਆਪਣੇ ਆਈਡੀਆ ਨੂੰ ਐਗਜ਼ੀਕਿਊਟ ਕਰਨ ਦੇ ਲਈ।
ਠੀਕ ਹੈ। ਹਾਂ। ਹੂੰ ਹੂੰ ਹੂੰ।
ਦੂਸਰਾ ਰੂਲ?
ਦੂਜਾ ਰੂਲ, ਜੋ ਤੁਸੀਂ ਪਲੈਨ ਕੀਤਾ ਉਹਨੂੰ ਟਾਈਮਲੀ ਐਗਜ਼ੀਕਿਊਟ ਕਰ ਲਓ।
ਬਜਟ ਮੈਨੇਜ ਕਰੋ।
ਬਜਟ ਮੈਨੇਜ ਤਾਂ ਹੀ ਹੋਏਗਾ ਕਿ ਜੇ ਉਹਨੂੰ ਟਾਈਮਲੀ ਤੁਸੀਂ ਐਗਜ਼ੀਕਿਊਟ ਕਰ ਲਓਗੇ।
ਹੂੰ ਹੂੰ
ਕਿ ਮੰਨ ਲਓ ਜੇ ਤੁਸੀਂ ਕਨਸੈਪਟ ਕੋਈ ਸੋਚਿਆ ਵਾ, ਹੈ ਨਾ, ਉਹਨੂੰ ਜ਼ਿਆਦਾ ਟਾਈਮ ਨਾ ਦਿਓ, ਜਾਂ ਤਾਂ ਜਮਾਂ ਹੀ ਜੇਮਸ ਕੈਮਰੋਨ ਬਣ ਜਾਓ, ਠੀਕ ਹੈ ਨਾ, ਕਿ ਉਹ ਕੰਸੈਪਟ ਹੀ ਇੱਦਾਂ ਦਾ ਕਿ ਉਹ ਤੁਸੀਂ ਹੀ ਬਣਾ ਸਕਦੇ ਹੋ, ਹੋਰ ਕੋਈ ਨਹੀਂ ਬਣਾ ਸਕਦਾ।
ਹੂੰ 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 ਸਭ ਤੋਂ ਇੰਪੋਰਟੈਂਟ ਪਾਰਟ ਆ ਗਿਆ ਜੀ, ਪੋਸਟ ਪ੍ਰੋਡਕਸ਼ਨ।
ਪੋਸਟ ਪ੍ਰੋਡਕਸ਼ਨ ਵੈਸੇ ਹਰ ਪਾਰਟ ਅਲੱਗ ਅਲੱਗ ਉਹ ਆਪਣਾ ਕੀ ਕਹਿੰਦੇ ਆ।